ਉੱਪਰ ਬੋਰਡ 300 ਲੱਗਾ, ਜੇ ਬਿੱਲ ਕਰਾਉਣ ਲੱਗੇ ਤਾਂ 1500 ਦਾ। ਤੇ ਉਹ ਪਰਸ ਕਾਹਦੇ ਲਈ ਫੇਰ ਇੱਕ ਵਿੱਚ ਪਰਸ ਪਾਇਆ ਹੋਇਆ। ਹਾਏ ਅੱਲਾ।
ਪੰਜਾਬੀ ਚ ਸਾਲਗਿਰਾ ਨਾ, ਸਾਲ ਕਿੰਨਵੇਂ ਸਾਲਗਿਰੀ ਆ?
ਤੇ 16ਵੀਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦਾ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣਾ। ਜਵਾਕਾਂ ਲਈ ਕੁਝ ਚੀਜ਼ਾਂ ਤੇ ਘਰ ਦੇ ਸਮਾਨ ਦੀ ਸ਼ਾਪਿੰਗ ਅਸੀਂ ਪਹਿਲੀ ਵਾਰੀ ਕੀਤੀ ਹੈ ਤੇ ਅਮਨ ਦਾ ਵੀ ਇੱਕ ਨਿੱਕਾ ਜਿਹਾ ਗਿਫਟ ਉਹਨੇ ਮੰਗਾ ਲਿਆ ਸਾਨੂੰ ਵੇਖ ਕੇ। ਤੂੜੀ ਲੈ ਆਏ ਅੱਜ ਵੀ? ਅੱਜ ਨਹੀਂ ਲਿਆਂਦੀ?
ਨਾ।
ਤੁਰ ਪਟੇ ਮੂੰਹ।
ਇਹ ਸ਼ਹਿਰ ਗਏ ਰਹੇ ਦੋਨੇ ਦਫ਼ਤਰ ਤੇ, ਦੋਨੇ ਕਾਰਡ ਕੂਡ ਨਹੀਂ ਪਾਉਂਦੇ ਹੁਣ ਨਵੇਂ?
ਕਾਹਦੇ?
ਕਾਰਡ ਨਵੇਂ, ਰਾਸ਼ਨ ਕਾਰਡ।
ਉਹ?
ਹਾਂਜੀ।
ਉਹ ਬੱਸ ਭੈਣ।
ਅੱਛਾ, ਉਹ ਫਿਰ ਅੱਛਾ। ਤੇ ਮੱਝ ਕਿਵੇਂ, ਕੱਲ ਦੁੱਧ ਵਧੀਆ ਦਿੱਤਾ ਸ਼ਾਮੀ?
ਵਧੀਆ ਠੀਕ।
ਸਵੇਰੇ?
ਆਪਾਂ ਤਾਨੇ ਲਾਇਆ ਕਰਨੇ।
ਵਧੀਆ ਦਿੱਤਾ।
ਟੰਗ ਕੇ।
ਚੱਕ ਚੱਕ ਸਾਰਾ ਕੁਝ ਤੁਹਾਨੂੰ ਦਿਖਾਉਣੇ ਆ ਚੱਲਦੇ ਵਲੌਗ ਦੇ ਵਿੱਚ। ਕੱਢ ਲਾ, ਕੱਢ ਲਾ ਸਮਾਨ। ਰਹਿ ਨਾ ਜਾਵੇ। ਲੈ ਲੈ ਸਾਰਾ ਕੁਝ, ਸਾਰਾ ਕੁਝ ਖਾ ਦੇ ਕਰੀ। ਸਨੋਵਰ ਬੱਲ ਲਿਆ ਕੋਈ ਖਾ ਦੇ ਕਰੋਕਰੀ। ਸਨੋਵਰ ਬੱਲ ਵੀ ਅੱਜ ਉਹਦੇ ਘਰ ਲਈ ਸ਼ਾਪਿੰਗ ਕਰਕੇ ਲਿਆਇਆ, ਬਸ ਇਹ ਅੱਡ ਹੋਣ ਲੱਗਾ ਉਹਦੇ ਘਰਦਿਆਂ ਤੋਂ। ਤੇ ਪ੍ਰਭ ਹੋਣੀ ਕਿੱਥੇ ਆ?
ਆ ਰੋਲਾ ਜਿਹਾ ਬੜੀ ਛੇਤੀ ਅੱਡ ਕੱਢ ਕੇ ਵੇਖੀ।
ਕਿਹਦੇ ਨਾਲ?
ਕਿੰਨੇ? ਇੱਧਰ ਵੇਖ, ਆ ਰੋਲਾ ਜਿਹਾ ਤੇਰਾ, ਤੂੰ ਕੱਢਿਆ ਹੋਇਆ। ਰੋਲੇ ਅੱਡ ਕੱਢ ਕੇ ਰੱਖਿਆ ਪਹਿਲਾਂ। ਆ ਵਿੱਚੋਂ ਤੇਰੇ ਨਿਕਲਣੇ ਕੱਲਾ ਇੱਕ ਰੋਲਾ, ਵੇਖੀ ਇੰਨੇ ਰੋਲੇ ਲਿਆਂਦੇ ਆ।
ਮੈਂ ਕਰੀ ਪਿੱਛੇ ਆ ਦੱਸ।
ਆ ਫੜ ਫਿਰ।
ਬਾਜੂ ਵੀ ਵਿਖਾ ਦੇ ਜੂਬੀ ਦਾ ਸਮਾਨ।
ਅਜੂ ਵੀ ਤੇਰਾ ਆਲਾ ਖੇਡ ਲੱਗ ਨਹੀਂ ਐ, ਭਜਾਈ ਫਿਰਨਾ ਲੈ ਕੇ ਥੱਲੇ, ਠੀਕ ਆ, ਟਾਇਰ ਲੱਗੇ।
ਲੈ ਆ ਜਾ, ਉੱਥੇ ਅੰਦਰ ਜਾ ਕੇ ਲਾ, ਉੱਥੇ ਰੱਖ ਦੇ। ਚਲੋ ਜੀ, ਚੱਲਦੇ ਚੱਲਦੇ ਜੀ। ਆ ਜਾਓ, ਆ ਜਾਓ, ਆ ਜਾਓ ਨਾਲ ਨਾਲ। ਹਾਂ, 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 ਆਈ ਹੋਈ ਆ। ਆ ਜਾ, ਆ ਜਾ।
ਘਾਟਾ ਤਾਂ ਮੈਨੂੰ ਪਿਆ ਕੱਲੇ ਨੂੰ। ਮਹਿੰਗਾ ਸਮਾਨ ਤਾਂ ਮੇਰਾ ਆ ਗਿਆ। ਹੋਰ।
ਯਾਰ ਪਾਣੀ ਲਿਆਈ। ਇੱਧਰ ਕਰ। ਚੱਲ ਉਧਰ। ਉਹਨਾਂ ਨੂੰ ਬਾਅਦ ਚ ਵਿਖਾਵਾਂਗੇ ਆ ਸਨੋਵਰ ਦਾ। ਇਹ ਤੁਹਾਨੂੰ ਦਿਖਾ ਦੇ, ਜੁਬੀ ਦਾ ਦਿਖਾ ਦਿੰਦੇ ਜਰਾ ਵੀ ਜੁਬੀ।
ਲੈ ਵੀ ਜੁਬੀ, ਤੂੰ ਤਾਨੇ ਲਾਇਆ ਕਰ।
ਆ ਫੜ, ਆ ਰੋਲਰ ਪਹਿਲਾਂ।
ਤਾਨੇ ਲਾਇਆ ਕਰਨੇ, ਠੀਕ ਆ ਤੂੰ? ਅੱਛਾ ਕੀ?
ਤਾਨੇ ਤਾਂ ਪਹਿਲਾਂ ਸਕੂਲ ਚ ਲਾਊਗਾ, ਫੇਰ ਹੀ ਗਾਂਹ ਲਾਊਗਾ ਨਾ।
ਕੀ ਹੋ ਗਿਆ? ਕੀ ਹੋ ਗਿਆ?
ਲਓ ਵੀ, ਸਨੋਵਰ ਬੱਲ ਬਹੁਤ ਸੋਹਣਾ ਕੜਾਹੀ ਲੈ ਕੇ ਆਂਦੀ ਹੈ।
ਸਨਮਾਨਿਤ ਕੀਤਾ ਜਾਂਦਾ ਕਹਿੰਦੇ।
ਸਨੋਵਰ ਬੱਲ ਨੂੰ ਮਿਸਟਰ ਕੜਾਹੀ ਦੇ ਨਾਲ।
ਕੁੱਕਰ ਦੇ ਨਾਲ।
ਲੈ ਕੇ ਗਏ ਉਸ ਨੌਨ ਸਟਿਕ ਤਵਾ, ਉੱਪਰ ਬੋਰਡ 300 ਲੱਗਾ, ਜੇ ਬਿੱਲ ਕਰਾਉਣ ਲੱਗੇ ਤਾਂ 1500 ਦਾ। ਉਹ 300 ਉੱਪਰ ਹੋਰ ਕਿਸੇ ਦਾ ਨੀ। ਖੱਲੀ ਪਵਾਣੀ ਆ ਯਾਰ।
ਸੱਠਾਂ ਦੀ ਕੱਲੀ ਹੋਰ ਪਵਾਈ ਜਿਹੜੀ।
ਆ।
ਨਹੀਂ, ਇਹ ਤੂੰ ਕੀ ਕਰਨਾ?
ਐਵੇਂ ਹੀ।
ਤੂੰ ਅੱਡ ਹੋਣ ਲਈ ਸਮਾਨ ਲੈ
ਹੋਰ ਹੋਣ ਲੱਗਾ।
ਉੱਥੇ ਬਹੁਤ ਚਲਾਕੀ ਨਾਲ ਇਹਨੇ ਨਾ ਸ਼ੂ ਸ਼ਾਈਨਰ ਆ ਤੇ ਸ਼ੂ ਤੇ ਲਾਤਾ ਤੇ ਉੱਥੇ ਰੱਖ
ਉਹ ਕਹਿੰਦੇ, ਉਹ ਬਾਹਰ ਕਹਿੰਦੇ ਰਹਿਣ ਦੋ। ਉਹ ਕਹਿੰਦੇ ਤੁਸੀਂ ਤੂੰ ਇਹਨੂੰ ਮੋਟਾ ਆਏਗਾ। ਉਹਨਾਂ ਵੀ ਕੋਈ ਰਹਿਣ ਦੋ, ਨਹੀਂ ਵੀ ਦੋ ਚਾਹੀਦਾ ਹੀ ਆ। ਇਹ ਕੀ ਹੋ ਗਿਆ?
ਆਵੇ।
ਲੈ ਮਾਮਾ, ਮਾਰ ਕੇ ਵੇਖੀਏ।
ਆ ਵੇ।
ਮਾਰ ਖਾਂ।
ਲੈ ਸਨੋਵਰਾ।
ਆਪਾਂ ਤੈਨੂੰ ਪਤਾ ਪੱਕੇ ਤਾਨੇਬਾਜ਼ ਹੈਗੇ ਆਪਾਂ।
ਤੇ ਮਾਰ ਖਾਂ।
ਕਿੰਨੇ ਨੰਬਰ ਤੇ ਲਾਏਗਾ?
ਜਿੰਨੇ ਤੂੰ ਕਹੇਂਗਾ।
ਲਓ ਜੀ ਸਨੋਵਰ ਵੱਲ।
ਇੱਕ ਮੈਨੂੰ ਦੇ ਇੱਕ।
ਇੱਥੇ ਲਾਉਣਾ ਮੈਂ ਬਈ।
ਇੱਥੇ ਲੱਗਣਾ ਚਾਹੀਦਾ।
ਇਹ ਨਵੀਂ ਨਵੀਂ ਹੈ, ਇੱਕ ਦੋ ਵੀ ਨਿੱਕੀ ਟੇਢੀ ਜਾਊਗੀ, ਚੱਲਣ ਲੱਗੀ ਨਾ ਫਿਰ ਸਹੀ ਚੱਲੂਗੀ ਇਹ। ਨਵੀਂ ਚੀਜ਼ ਤਾਂ ਸਹੀ ਨਹੀਂ ਚੱਲਦੀ ਹੁੰਦੀ।
ਕਾਕੇ ਬਾਈ ਪੰਜ।
ਇਹ ਨਵੀਂ ਸਹੀ ਨਹੀਂ ਚੱਲਦੀ, ਇਹ ਟੇਢੀ ਜਾਊਗੀ।
ਉਹ ਬਲਾਚੇ ਚ ਵੜ ਗਿਆ।
ਹਾਂ, ਬਹੁਤ ਵਧੀਆ।
ਪਾਣੀ ਪੀ ਲਈਏ ਪਹਿਲਾਂ, ਪਿਆਸ ਵੀ ਲੱਗੀ ਜੂਗੀ। ਉਹ ਮੁੰਡਾ ਖਾਧਾ ਪੀਤਾ ਗਿਆ ਕਰਨ। ਤੇ ਪੁੱਤ ਇਹ ਨਵੇਂ ਨਵੇਂ ਤਾਂ ਨਹੀਂ ਚੱਲਦੇ ਗੇ, ਹੌਲੀ ਚੱਲੂਗੀ। ਉਹ ਉੱਪਰ ਆਇਆ ਬੇੜਾ ਹੀ ਗਰਕਾ। ਨਹੀਂ ਜੁਵੀ ਰਹਿਣ ਦੇ, ਤੇਰਾ ਬਾਹਲਾ ਬੇੜਾ ਗਰਕਾ।
ਜੁਵੀ ਤੂੰ ਤਾਂ ਲੱਸੀ ਆ ਲੰਮੇ ਵਾਲਾ।
ਐ ਨਹੀਂ ਹਮੇਸ਼ਾ ਕਦੇ ਵੀ ਲਾਉਣਾ ਨਾ, ਆਹ ਫੜ। ਪਹਿਲਾਂ ਮੈਂ ਦੱਸਦਾ, ਪਹਿਲਾਂ ਪਾਣੀ ਫੜ, ਪਾਣੀ ਪੀ। ਕਦੇ ਵੀ ਲਾਉਣਾ ਜੇ ਪੁੱਤ, ਪੋਜੀਸ਼ਨ ਆਪਣੀ ਆ ਚਾਹੀਦੀ ਆ। ਇੱਕ ਅੱਖ ਮੀਟ ਕੇ, ਠੀਕ ਆ? ਇਹ ਮੀਟ ਲਈ।
ਮਾਈਲਾ ਉਰੇ ਆ।
ਬੰਟੇ ਖੇਡੀ ਦੇ, ਬੰਟੇ ਵਾਂਗੂ ਆਵੇ, ਫਿਰ ਐ ਮਾਰਦਾ ਵੇ। ਤੂੰ 6 ਤੇ ਗਾ, 6 ਤੇ ਵੱਜਿਆ। ਹੁਣ ਵੇਖੀਂ ਤੂੰ ਕਿੰਨੇ ਤੇ ਗਾ, ਓਨੇ ਤੇ ਵੱਜੂ ਜਾ ਕੇ। ਆ ਚੱਕ। ਪਾਣੀ ਫੜਾ ਮੇਰਾ ਬਾਈ।
ਲੈ ਆਪਾਂ ਤਿੰਨ ਨਿਸ਼ਾਨੇ ਲਾਉਣੇ ਆ।
ਇੱਥੇ ਲਾਓ ਸਾਨੂੰ ਚਾਲੇ। ਵੀਰੇ, ਚਾਹ ਪੀਣੀ ਕਿ ਕੌਫੀ?
ਤੇਰਾ ਨੀ, ਮੇਰਾ ਉੱਥੇ ਲੱਗਾ, ਪਤਾ ਕਿੱਥੇ ਹੈਗਾ ਮੇਰੇ। ਹਾਂ, ਜਿੱਤ ਗਿਆ ਮੁੰਡਾ।
ਹੈ ਵੀਰੇ?
ਨਹੀਂ।
ਚਾਹ ਪੀਣੀ ਕਿ ਕੌਫੀ?
ਕੌਫੀ, ਕੌਫੀ। ਨਹੀਂ ਨਹੀਂ ਭੈਣ, ਰੁਕ ਜਾ, ਉਹ ਦੂਜਾ ਬਣਾ ਕੇ ਪੀਣੇ, ਦੁੱਧ ਚ ਵਾਲਾ ਕੌਫੀ।
ਹੋਰ ਕੀ ਆ?
ਬੱਲੇ ਜੂਵੀ। ਯਾ ਇਹ ਕਾਕਾ, ਇਹ ਨਿਸ਼ਾਨੇਬਾਜ਼ੀ ਕਹਿੰਦੇ ਆ।
ਲਾ ਕੇ ਹੱਥ ਤੇ ਨਾ ਮਾਰੀ।
ਬੜਾ ਆਏਗਾ।
ਆ ਲੈ, ਆ ਨਵੀਂ ਗੇਮ ਮਿਲ ਗਈ ਸਾਨੂੰ ਹੁਣ।
ਕਿਉਂ?
ਜੁਵੀ ਕਿਉਂ? ਤੈਨੂੰ ਲਿਆ ਕੇ ਦਿੱਤੀ ਜੁਵੀ, ਤੂੰ ਥਰੋ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਮੌਕਾ ਕਾ।
ਕਰ ਦੇ ਬੰਦ।
ਗ੍ਰੀਨ ਤੇ ਗ੍ਰੀਨ।
ਚੱਲ ਵੀ ਸਨੋਵਰਾ, ਲੈ ਚੱਲ।
ਆ ਕੀ ਚੀਜ਼ ਆ?
ਚੱਲ ਚੱਲ ਚੱਲ। ਲਓ ਵੀ ਜਵਾਕੋ, ਜਵਾਕੋ ਆ ਜਾਓ, ਜਵਾਕਾਂ ਦਾ ਸਮਾਨ ਆਇਆ।
ਆ ਕੀ ਹਾਰਦਾ?
ਹਾਂ ਹਾਂ, ਚਲੋ ਚਲੋ, ਜਵਾਕਾਂ ਦਾ ਸਮਾਨ ਆਇਆ, ਚਲੋ ਚਲੋ। ਇੱਧਰ ਤੂੰ ਫੜ ਕਿਉਂ ਲਿਆ ਵਾ? ਫੜਾ। ਤੂੰ ਕਿਵੇਂ ਫੜ ਸਕਦੀ ਸਮਾਨ? ਇੱਧਰ ਆ ਫੜ। ਚੱਲ ਸਨੋਵਰਾ।
ਜਵਾਕਾਂ ਨੇ ਕੀ ਕਰਨੇ ਆ?
ਆ ਜਾਓ, ਆ ਜਾਓ ਸਾਰੇ ਚਾਰੇ ਜਵਾਕ।
ਗੱਡੀਆਂ ਧੋਣ।
ਅਮਨ, ਆਪਦਾ ਪਰਸ ਵੀ ਲਿਆ, ਤੈਨੂੰ ਦਿੱਤਾ ਜਿਹੜਾ।
ਗੱਡੀਆਂ ਧੋਣ ਵਾਲਾ ਏ।
ਕੈਸ਼ ਪਾ ਲਿਆ।
ਲਿਆ ਲਿਆ ਖਾਲੀ।
ਕਿਹਦੇ ਜਵਾਕਾਂ ਲਈ ਆ? ਖੁਰਕਣ ਵਾਲਾ ਕਿੱਥੇ ਆ?
ਲਿਆ ਲਿਆ, ਆ ਹੈਂਗਰ ਮੇਰੇ।
ਖੁਰਕੀ ਦੇ ਵੀ ਤੁਹਾਡੀ ਘਰ ਚੋਂ ਖੁਰਕੀ ਦੇ ਪਈ ਆ।
ਤੇਰੇ ਹੀ ਪਈ ਹੋਣੀ।
ਆ ਵੀ ਲਿਆਂਦਾ, ਇਹਨੇ ਲਿਆਂਦਾ ਏ। ਆ ਕਿਹਦਾ ਵਾ ਵੀ ਲਿਆਂਦਾ?
ਇਹ ਲੱਖ ਖੁਰਕਣ ਨੂੰ ਆਪਦਾ ਲੈ ਕੇ ਆ
ਕਿਹਦਾ ਏ? ਗਿਆ।
ਆ ਸਾਡਾ।
ਚੱਲ। ਲਓ ਵੀ, ਆਹ ਕੁੜੀਓ ਤੁਹਾਡਾ ਵੰਡ ਲਓ, ਠੀਕ ਹੈ, ਤਿਤਲੀਆਂ ਆਪਦੀਆਂ।
ਇਹ ਤੁਸੀਂ ਬਈ ਤਾਂ ਤਿੰਨ ਜਣੀਆਂ, ਦੋ ਦੋ ਹੋਣੀਆਂ ਤੁਹਾਨੂੰ ਤਿਤਲੀਆਂ।
ਤੇ ਆਹ ਡਾਇਨਾਸੌਰ ਤੁਹਾਡੇ।
ਇਹ ਡਾਇਨਾਸੌਰ ਜੁਵੀ ਦੇ ਆ।
ਜੁਵੀ ਦੇ ਆ?
ਹਾਂ।
ਤੇ ਆਹ ਤੁਹਾਡੇ ਆ। ਇੱਕ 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 ਲੈ ਬਈ ਕੁੜੀਏ, ਲੈ ਬਈ।
ਇੱਕ ਇੱਕ।
ਲੈ ਬਈ ਆ।
ਇਹ ਵੀ ਵੰਡ ਲਿਓ ਭਲਾ ਡਾਇਨਾਸੌਰ।
ਲੈ ਆ ਜੁਵੀ ਦਾ ਇੱਕ, ਠੀਕ ਆ?
ਹਾਂ, ਇੱਕ ਜੁਵੀ ਦਾ।
ਤੇ ਆਹ ਪੁੱਤ।
ਸਾਰਿਆਂ ਤੋਂ ਮਹਿੰਗੀ ਚੀਜ਼ ਵੱਡੇ ਬੱਚੇ ਨੂੰ ਮਿਲੀ।
ਆ ਕੀ ਆ?
ਸਾਰਿਆਂ ਤੋਂ ਮਹਿੰਗੀ
ਬਾਅਦ ਚ ਦੱਸਦੇ ਆ।
ਇਹ ਬਾਅਦ ਚ ਦੱਸਦੇ, ਚੱਲੇ ਬਾਅਦ ਚ ਦੱਸਦੇ। ਤੇ ਆਹ ਹਾਰਨ ਆ ਪੁੱਤ, ਹਾਰਨ ਮਾਰਿਆ ਕਰਦੇ ਬਾਹਰ।
ਨਹੀਂ ਗਾ ਬਾਹਰ ਪਾਉਣ ਵਾਲਾ।
ਬਾਹਰ ਨਿਕਲਣ ਲੱਗੇ।
ਠੀਕ ਆ, ਲੈ ਤੁਹਾਡੇ ਕਿੱਟਾਂ।
ਆਹ ਚ ਤੁਸੀਂ ਆਵਦੀਆਂ ਪੈਨ ਪੁੰਨ ਪੈਨਸਲਾਂ ਪਾ ਸਕਦੀਆਂ।
ਲਓ।
ਲੈ ਕੇ ਆਏ ਆ।
ਤਿੰਨ।
ਤਿੰਨ ਤਿੰਨ।
ਉਹਦੇ ਲਈ ਨਹੀਂ, ਇਹ ਕੁੜੀਆਂ ਵਾਲੇ ਹੁੰਦੇ ਆ।
ਆ ਗਿਆ।
ਇਹ ਗੱਡੀ 'ਚ ਰੱਖਣ ਨੂੰ, ਇੱਕ ਚੱਕ ਲੈ, ਗੱਡੀ 'ਚ ਰੱਖਣ ਨੂੰ।
ਕੀ ਕੋ ਲਈ ਫਿਰਦਾ ਵਾਂ?
ਆਵੇ ਆ ਗੱਡੀ 'ਚ ਰੱਖਣ ਨੂੰ।
ਹੈ ਉਹ ਫੜਿਆ ਕਰੋ ਫੋਨ।
ਫੋਨ ਫੜ ਕੇ ਰੱਖਣ।
ਤੇ ਉਹ ਪਿੱਛੋਂ ਉਹਨੂੰ ਕੌਣ ਫੜਿਆ ਕਰੂਗਾ?
ਉਹ ਬਾਹਰ ਰੱਖਣਾ ਹੀ ਆ ਵਾ ਹੁਣ। ਆ ਵੀ ਗੱਡੀ 'ਚ।
ਆ ਵੀ ਗੱਡੀ 'ਚ ਰੱਖਣਾ, ਇੱਕ ਸਕਾਰਪੀਓ 'ਚ ਰੱਖਣਾ, ਇੱਕ ਸਵਿਫਟ 'ਚ।
ਲਓ ਬਤਾ, ਤੇ ਆ ਝੋਲਾ ਤੁਹਾਡਾ ਤਿੰਨਾਂ ਦਾ, ਸਾਰੇ ਚ ਪਾ ਲਓ ਸਮਾਨ ਆਪਦਾ।
ਕਿਵੇਂ ਦਾ ਲੱਗਾ ਤੁਹਾਨੂੰ ਇਹ? ਤੁਸੀਂ ਦੱਸ ਸਕਦੀਆਂ ਰਿਵਿਊ ਆਪਦਾ।
ਬਹੁਤ ਵਧੀਆ।
ਕਿਵੇਂ?
ਬਹੁਤ ਵਧੀਆ। ਖੋਲ ਖਾਏ ਵੀ ਵੇਖੀਏ ਕੀ ਆ।
ਬਹੁਤ ਵਧੀਆ, thank you so much.
ਆ ਕੀ ਚੀਜ਼ ਆ?
ਆ ਕੀ ਆ?
ਇਹ ਪੰਪ ਆ ਪੈਰ ਵਾਲਾ।
ਪੰਪ ਨਾਲ ਲੋੜ ਨਹੀਂ, ਆਪਾਂ ਵੈਸੇ ਪੰਪ ਬਹੁਤ ਦੇਈਦੇ ਲੋਕਾਂ ਨੂੰ।
ਨਹੀਂ, ਇਹ ਪੰਪ ਜ਼ਰੂਰੀ ਆ ਫਿਰ।
ਇਹ ਪੈਰ ਵਾਲਾ।
ਇਹਨੂੰ ਕੱਲੂ ਕੱਲੂ ਫੀਲਡ 'ਚ ਯੂਜ਼ ਕਰਕੇ ਵੇਖਾਂਗੇ ਇਹਨੂੰ।
ਬਲੱਡ ਪ੍ਰੈਸ਼ਰ ਚੈੱਕ ਕਰੂ ਇਹ। ਆਹ ਵਿਖਾਓ ਮੇਨ ਚੀਜ਼ ਕੀ ਹੈ, ਕਿਹਦਾ ਵਾ?
ਇਹ ਮੇਰਾ ਵੱਡੇ ਬੱਚੇ ਦਾ।
ਮਾਈਕਲ।
ਹਾਂ, ਇਹ ਇਹਨੂੰ ਲਿਆ ਕੇ ਦਿੱਤਾ, ਇਹਨੇ ਵੇਖਿਆ ਸਾਨੂੰ।
ਇਹ ਵੈਰੀ ਗੁੱਡ ਆ ਨਾ।
ਹਾਂ, ਮੈਂ ਇਹਨਾਂ ਨੂੰ ਵੇਖ ਲਿਆ, ਮੈਂ ਕਿਹਾ ਮੈਂ ਪਰਸ ਲਿਆ ਕੇ ਦੇ।
ਆਵਾਜ਼ ਨਹੀਂ ਹੈਗੀ ਨਹੀਂ।
ਭਾਰਾ ਨਾ ਪਰਸ।
ਯੈਸ, ਚਲਾ ਕੇ ਵੇਖ ਲਓ।
ਉਰੇ ਹੀ ਆਇਆ, ਇੱਧਰ ਹੀ ਪਰਸ 'ਚ ਹੋਰ ਵੀ ਕੁਛ ਆ, ਮੈਂ ਪਹਿਲਾਂ ਹੀ ਪਾ ਲਿਆ ਸੀ ਸਾਰਾ ਕੁਝ।
ਤਾਂ ਹੀ ਭਾਰਾ ਫਿਰ ਇਹ। ਨਹੀਂ, ਇਹ ਇੱਥੇ ਪਾਉਣ ਨੂੰ ਨਾ ਕਿੱਥੇ ਪਾਈਦਾ ਇਹ?
ਇਹ ਸ਼ੋਲਡਰ ਪਰਸ ਹੁੰਦੇ ਆ।
ਸ਼ੋਲਡਰ।
ਇਹ ਮੈਨੂੰ ਕਹੀ ਜਾਵੇ ਸ਼ੋਲਡਰ।
ਤਣੀ ਤਣੀ ਵਾ ਨਿੱਕੀ।
ਦੁਕਾਨ ਵਾਲੇ ਨੂੰ ਮੈਂ ਜਸਪਾਲ, ਮੈਂ ਸ਼ੋਲਡਰ ਪਰਸ।
ਤਣੀ ਦੋ ਹੁੰਦੀ ਇਹਦੇ ਨਾਲ।
ਇਹਦੇ ਵਿੱਚ ਵੀ ਸੀ ਇੱਕ ਪਾਕਟ ਨਿੱਕੀ ਜੀ ਵੀ।
ਸੋਹਣਾ ਯਾਰ ਹਨਾ।
ਹਾਂ, ਇਹਦੇ ਚ ਹੈ ਨਹੀਂ ਸੀਗੀ।
ਨਹੀਂ, ਉਹ ਇਹਦੇ ਚ ਨਹੀਂ।
ਚੀਜ਼ ਵੈਰੀ
ਇਹ ਤਾਂ ਹੁਣ ਬੈਕਿੰਗ ਕਰਕੇ ਵਿਖਾਈਏ ਤੇ ਵਰਤੀ ਤੇ ਕਿੱਦਣ ਦੇ ਫਿਰਦੀ ਐ। ਇਹਨੂੰ ਚੱਕ ਕੇ ਉੱਥੋਂ ਲੈ ਆਈ ਆਪੇ ਹੀ।
ਹਾਂ।
ਪੈਸੇ ਦੇ ਜਿੰਨੇ ਦਾ ਆਇਆ ਵਾ। 8500 ਦਾ ਆਇਆ, ਦੇ।
ਐਵੇਂ ਦੇ।
ਕਿੰਨੇ ਦਾ ਵਾ?
8500।
ਐਵੇਂ ਦੇ, ਮੇਰਾ ਕੈਸ਼ ਆ ਵਿੱਚ, ਲੱਭਣਾ ਹੀ ਨਹੀਂ ਤੈਨੂੰ ਮੈਂ ਕਿੱਥੇ ਰੱਖਿਆ। ਲੱਭ ਕੇ ਵਿਖਾ ਕੈਸ਼।
ਲਿਆ ਮੈਨੂੰ ਫੜਾ।
ਕੱਲੀਆਂ ਚਾਬੀਆਂ ਲੋਕਰਾਂ ਦੀਆਂ, ਕੈਸ਼ੂ ਆ।
ਇਹ ਚਾਕਲੇਟ ਆ ਮੇਰਾ, ਇਹ ਮੇਰਾ ਚਾਕਲੇਟ ਆ।
ਮੁਸ਼ਕਲ ਹੀ ਆ ਕੈਸ਼ ਵਾਲਾ ਕੰਮ। ਲੈ ਤੇ ਉਹ ਪਰਸ ਕਾਹਦੇ ਲਈ ਫੇਰ ਇੱਕ ਵਿੱਚ ਪਰਸ ਪਾਇਆ ਹੋਇਆ। ਓਏ।
ਪੈਹਾ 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 ਪੈਹਾ।
ਓਏ।
ਬਈ ਨਹੀਂ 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 ਨਹੀਂ, ਆ ਤੂੰ ਹੀ 200 ਦਿੱਤਾ ਸੀ, ਕੱਢ ਨਾ, ਰੱਖ ਦੇ, ਰੱਖ ਦੇ ਵਿੱਚ।
ਮੈਂ ਕਿਹਾ
ਆਹ ਇਹਦਾ ਫਾਇਦਾ ਉਹ ਪਰਸ ਦੇ ਵਿੱਚ ਇੱਕ ਵੇਖੋ ਕੁੜੀਆਂ ਨੇ ਵਿੱਚ ਇੱਕ ਹੋਰ ਪਰਸ ਤੁੰਨਿਆ ਹੁੰਦਾ।
ਇਹ ਤਾਂ ਜੋ ਨੋਟ ਖਰਾਬ ਨਾ
ਆ ਵਰਤਨ ਨਹੀਂ ਦਈ ਹੁਣ।
ਇਹ ਕੀ ਆ?
ਇਹਦੇ ਨਾਲ ਵੱਡੀ ਹੁੰਦੀ।
ਇਹ ਨੂੰ ਵੱਡਾ ਸ਼ੋਲਡਰ ਤੋਂ ਆਫ ਸ਼ੋਲਡਰ ਕਰਨ ਵਾਲਾ।
ਤਾਈ ਦਾ ਨਹੀਂ। ਕੁੱਤਾ ਆਪਣਾ ਵਿਹਲੇ ਇੱਕ।
ਨਹੀਂ ਨਹੀਂ।
ਆਵੇ ਉਰੇ ਆ ਮੈਲੋ, ਮੈਲੋ।
ਉਹ ਮੈਨੂੰ
ਵੇ ਮੇਰੀ ਆ ਫੜਾ ਦੇ ਪਰਸ ਦੀ ਤਣੀ ਚੰਗੀ ਚੋਨਾ ਦੇ, ਫੜਾ ਦੇ ਇੱਧਰ।
ਇਹਨੂੰ ਪਾ ਕੇ ਵੇਖੀ।
ਹਾਂ, ਹੁਣ ਬਹਾਨਾ ਮੈਂ ਵੀ ਕਿਹਾ ਕਿ ਫੀਲਿੰਗ ਕੁੜੀਆਂ ਲਈ ਆਈ ਨਹੀਂ ਦੂਜੋਂ ਹੋਣਾ ਸਹੀ ਚ ਸ਼ੋਲਡਰ ਚੱਕ ਚੱਕ ਕੇ ਆ ਖਰਾਬ ਕੀਤਾ ਪਹਿਲਾਂ।
ਸਨੋਵਰ ਵਾਲ ਪਰਸ ਪਾ ਕੇ ਵੇਖਣਗੇ।
ਹੂੰ। ਓਹ ਪਰ ਇਹਨੂੰ
ਫੀਲਿੰਗ ਆਉਂਦੀ ਓਏ, ਸਕੂਟਰੀ ਬਹਿਣ ਲੱਗੇ ਆ ਜੇ ਕਰਦੇ ਹੁੰਦੇ।
ਗਲਤ ਹੈ।
ਲਓ ਜੀ, ਕਹਿੰਦੇ ਸਨਮਾਨਿਤ ਕੀਤਾ ਜਾਂਦਾ ਐਮ ਕੇ ਦੇ ਪਰਸ ਨਾਲ।
ਪਾ ਦੇ, ਪਾ ਦੇ ਗੱਲ।
ਲਓ ਭੈਣ ਜੀ, ਗੱਲ ਮੋਢੇ ਮੋਢੇ ਸ਼ੋਲਡਰ ਚੱਕ ਚੱਕ ਕੇ।
ਸ਼ੋਲਡਰ ਆਫ ਸ਼ੋਲਡਰ ਆਏ।
ਤੇ ਮਾਤਾ ਨੇ ਰੰਗ ਸੂਟ ਕੀਤਾ ਹੈ ਸਹੀ ਚ।
ਹਾਂ।
ਮੰਮੀ ਹੁਣ ਇਹ ਥੋੜੀ
ਐ ਲੋ ਚਲਾ ਦੇ ਪਰਸੇ ਕੇ ਪਰੇ ਲੱਗਦਾ ਕਿ ਅੱਖ ਨਾਲ ਵੀ ਤੇਰਾ ਵੈਰ ਹੀ ਆ ਮਾਤਾ ਸਹੀ।
ਕਿਉਂ, ਤੇਰੀ ਅੱਖ ਨਾਲ ਮੇਰਾ ਕੀ ਵੈਰ?
ਵੈਰ ਹੀ ਮੇਰੀ ਅੱਖ ਨਾਲ ਆ।
ਨਹੀਂ, ਮੇਰੇ ਨਾਲ ਕੀ ਕਰ ਲੇਗਾ ਅੱਖ ਮਟਕਾ ਕਰਕੇ?
ਪਹਿਲਾਂ ਮੋਟੇ ਨੇ ਮਾਰੀ ਅੱਖ ਕਾਣੀ ਕਰਤੀ। ਕੱਲ ਹੋਲੀ ਦਾ ਕੱਲ ਹੋਲੀ ਰੰਗ ਪਾਇਆ, ਅੱਖ ਕਾਣੀ ਕਰਤੀ।
ਨਹੀਂ, ਕੀ ਕਰ ਲੇਗਾ ਤੇਰਾ ਮੇਰੇ ਨਾਲ ਅੱਖ ਦਾ ਵੈਰ ਕੀ ਹੈ ਤੇ ਮੈਨੂੰ ਇਹ ਤਾਂ ਦੱਸ।
ਤੇ ਅੱਜ ਪਰਸੋਂ ਵੱਜਣਾ ਅੱਖ ਕਾਣੀ ਹੋ ਜਾਣੀ। If you don't mind, please stop it. Thank you so much. Oh my God.
ਆਹੋ, ਵੀ ਤੇਰੀ ਅੱਖ ਨਾਲ ਹੀ ਵੈਰ ਆ ਸਾਰਿਆਂ ਦਾ।
ਇਹ ਪਰਸ ਆਵਣ ਮਾਤਾ ਨੂੰ ਦੇ ਦੇ ਸਹੀ।
ਤੂੰ ਨਾ ਅੱਖ ਮਟੱਕੇ ਕਰਿਆ ਕਰ, ਤੇਰਾ ਨਾ
ਮੰਮੀ,
ਇਹ ਪਰਸ ਮਾਤਾ ਨੂੰ ਦੇ ਦੇ ਸਹੀ ਚ।
ਵੈਰ ਪਵੇ ਅੱਖ ਦਾ।
ਮੰਮੀ ਇਹ ਕਹਿੰਦਾ ਮਾਤਾ ਨੂੰ ਪਰਸ ਦੇ, ਤੂੰ ਲੈਣਾ।
ਹਾਂ, ਸੋਹਣਾ ਲੱਗੂ। ਹਾਂ,
ਨਹੀਂ।
ਉਹ ਪਹਿਲਾਂ ਇਹਨਾਂ ਗਿਫਟ ਕਰ ਲਈ ਆ ਗਈ।
ਮੰਮੀ ਮੇਰੀ ਆ।
ਨਹੀਂ
ਸਾਡੀ ਵੇਟ 'ਚ ਖੜਾ, ਕਹਿੰਦਾ ਅੱਜ ਮੇਰੀ ਬਾਈ ਹੱਸੀ ਨਾ ਮੇਰੇ ਤੇ, ਤੇ ਮੇਰੀ ਮੈਰਿਜ ਐਨੀਵਰਸਰੀ ਆ।
ਨਹੀਂ, ਸਾਲ ਕਰਾ ਗਿਆ ਉਹਨੇ।
ਉਹ ਸਾਲਗਿਰਾ, ਸਾਲਗਿਰਾ ਕਿਆ ਹੈ ਰਾਜੂ? ਅੱਜ ਕੀ ਆ?
ਉਹ ਮੈਨੂੰ ਅੰਗਰੇਜ਼ੀ ਕਹਿਣਾ ਨਹੀਂ ਆਉਂਦਾ।
ਪੰਜਾਬੀ 'ਚ ਕੀ? ਪੰਜਾਬੀ 'ਚ ਕੀ ਆ?
ਪੰਜਾਬੀ ਚ ਵੀ ਨਹੀਂ ਦੱਸਣਾ।
ਪੰਜਾਬੀ 'ਚ ਸਾਲਗਿਰਾ ਨਾ?
ਹਾਂਜੀ।
ਸਾਲ ਕਿੰਨਵੇਂ ਸਾਲਗਿਰੀ ਆ?
ਤੇ 16ਵੀਂ।
ਬਹੁਤ ਸੋਹਣੇ ਗਿਫਟ ਲਿਆਂਦੇ
16ਵੀਂ।
ਹਾਂਜੀ।
ਆ, ਗਿਫਟ ਬਹੁਤ ਸੋਹਣੇ
ਤੇ ਗਿਫਟ ਦੇ ਦੇ ਜਾ ਕੇ ਤੇ ਚੱਲ ਚੜ ਗੱਡੀ ਅੰਦਰ ਵਾੜ, ਆ ਜਾ ਰਾਜੂ ਅੰਦਰ।
ਠੀਕ। ਚਲੋ।
ਐ ਨੂੰ ਲਾ, ਇਹ ਨਹੀਂ, ਇੱਧਰ ਲਾ ਗੱਡੀ। ਹਾਂ,
ਸਵਿਫਟ ਦੇ ਨਾਲ ਲਾ ਦੇ।
ਤੈਨੂੰ ਸਮਝ ਆਈ? ਇਹ ਸਨੋ ਦੀਆਂ ਗੱਲਾਂ ਇੱਥੇ ਸਵਿਫਟ ਖੜੀ ਹੋਈ, ਤੈਨੂੰ ਨਹੀਂ ਪਤਾ ਦੇਖਦੀ।
ਆ ਤਾਂ ਜਿੱਥੇ ਸਵਿਫਟ ਖੜਦੀ ਉੱਥੇ ਲਾ ਦੇ।
ਤੈਨੂੰ ਦੇਖਦੀ ਨਹੀਂ ਨਾ ਬਾਈ, ਸਾਨੂੰ ਦੇਖਦੀ ਪਈ ਆ। ਲੈ ਵੀ ਰਾਜੂ,
ਲੈ ਨਹੀਂ ਲੱਗੀ ਤੇਰੇ ਫੋਨ ਤੇ।
ਮੈਂ ਲੋੜ ਹੀ ਨਹੀਂ। ਲੈ ਵੀ ਰਾਜੂ,
ਜਿਹੜੀਆਂ ਇਹ ਖੁਸ਼ੀਆਂ ਹੁੰਦੀਆਂ ਨਾ, ਇਹ ਨਿੱਕੇ ਨਿੱਕੇ ਚੀਜ਼ਾਂ ਖੁਸ਼ੀਆਂ ਹੁੰਦੀਆਂ।
ਅਸੀਂ ਭੁੱਲ ਗਏ ਸੀ ਤੇਰੇ ਕਰਕੇ ਫੇਰ ਵਾਪਸ ਗਏ ਆ।
ਠੀਕ।
ਪਹਿਲਾਂ ਤੂੰ ਜਾ ਕੇ ਇੱਧਰ ਵੇਖ, ਪਹਿਲਾਂ ਜਾ ਕੇ ਨਾ ਇੱਕ ਐ ਲਾ ਕੇ ਗੋਡਾ, ਆਈ ਲਵ you baby, ਠੀਕ ਆ?
ਠੀਕ ਹੈ।
ਇਹ ਪਹਿਲਾਂ ਇਹ ਨਹੀਂ, ਮਜ਼ਾਕ ਨਹੀਂ, ਪਹਿਲਾਂ ਇਹ ਚੀਜ਼ ਦੇਣੀ ਆ ਤੇ ਫਿਰ ਤੂੰ ਕਹਿਣਾ ਬਸ ਇੰਨਾ ਗਿਆ, ਫਿਰ ਐ ਕਹਿ ਦੇਣਾ ਜੇ ਕਰ ਦਿੰਦੇ ਉਹ
ਅੱਛਾ, ਠੀਕ, ਅੱਛਾ।
ਹਾਂ।
ਸਾਰਾ ਸਮਝਾਈਏ ਨਾ, ਤੇ ਤੂੰ ਕੱਢ ਕੇ ਆਹ ਚੀਜ਼ ਦੇ ਦੇਣੀ ਆ। ਇਹ ਚ ਬਹੁਤ ਸੋਹਣਾ ਗਿਫਟ ਆ, ਬਹੁਤ ਜ਼ਿਆਦਾ ਘੈਂਟ ਆ।
ਠੀਕ।
ਕੰਮ ਆਊ ਸਾਰੀ ਉਮਰ।
ਤੇ ਆ ਵੀ ਆਹ ਤਾਂ ਬਹੁਤ ਹੈਵੀ ਆ, ਤੂੰ ਆਪੇ ਵੇਖ ਲਾ, ਠੀਕ ਆ? ਤੇ ਫਿਰ ਅੱਜ ਤੂੰ ਮੂੰਹ ਮਿੱਠਾ ਕਰਾ ਦੇਣਾ, ਠੀਕ ਆ?
ਠੀਕ। ਬਸ ਠੀਕ, ਚੱਲ।
ਆ ਦੋ ਚਾਕਲੇਟ ਦੇ ਦੇਣੇ ਐਂਡ ਤੇ।
ਇਹ ਦੋ ਚਾਕਲੇਟ ਮੂੰਹ ਮਿੱਠਾ ਕਰਾ ਦੇਣਾ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਧੰਨਵਾਦ ਕਾਹਦਾ ਲੈ।
ਧੰਨਵਾਦ ਸਾਡਾ ਕਾਹਦਾ? ਇਹ ਚੀਜ਼ਾਂ ਧੰਨਵਾਦ ਨਹੀਂ ਹੁੰਦਾ।
ਲੈ ਯਾਰ, ਮੇਰੇ ਕਹਿਣ ਤੇ ਤੂੰ ਯਾਰ ਉਦੋਂ ਹੀ ਥੋੜਾ ਜਿਹਾ
ਨਹੀਂ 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 ਨਹੀਂ,
ਨਹੀਂ ਨਹੀਂ, ਮੈਨੂੰ ਤਾਂ ਚੇਤਾ ਹੀ, ਮੈਨੂੰ ਚੇਤਾ ਭੁੱਲ ਗਿਆ, ਫੇਰ ਮੈਂ ਗਿਆ, ਮੈਂ ਕਿਹਾ ਯਾਰ ਯਾਰ।
ਤੈਨੂੰ ਮੇਰਾ। ਚਲੋ।
ਚੱਲ ਆ ਯਾਰ ਬਸ।
ਚਲੋ, ਵਾਹਿਗੁਰੂ ਤੇਰੀ ਹੋਰ ਵਾਧੂ ਚੜ੍ਹਾਈ ਕਰੇ।
ਨਹੀਂ ਨਹੀਂ, ਤੇਰੇ ਨਾਲ ਮੇਰੀ ਚੜਾਈ ਆ। ਹੁਣ ਭਰਾ ਤੇਰਾ ਠੀਕ ਆ ਨਾ?
ਹਾਂ, ਠੀਕ।
ਪੈ ਗਿਆ ਫਰਕ ਨਾ? ਬਾਈ ਰਾਜੂ ਦਾ ਭਰਾ ਠੀਕ ਆ, ਬਚ ਗਿਆ ਲੋਕਾਂ ਦੀਆਂ ਦੁਆਵਾਂ ਕਰਕੇ।
ਬਹੁਤ ਫਰਕ ਹੈ ਇਹਦਾ।
ਅਸੀਂ ਤੁਹਾਡਾ ਬੜਾ ਹੀ ਸਾਰਿਆਂ ਦਾ ਸ਼ੁਕਰਗੁਜ਼ਾਰ ਆ। ਤੇ ਰਾਜੂ ਧੰਨਵਾਦ ਕਰਦੇ ਇੱਕ ਵਾਰੀ ਫੇਰ।
ਹਾਂ, ਸਾਰਿਆਂ ਦਾ ਬਹੁਤ ਬਹੁਤ ਬਾਈ ਧੰਨਵਾਦ। ਹੁਣ ਮੇਰਾ ਭਰਾ ਬਿਲਕੁਲ ਠੀਕ।
ਹਾਂ, ਤੇ ਹੁਣ ਜਾ, ਲੇਟ ਹੋਈ ਜਾਂਦਾ। ਹੁਣ ਇਹਦਾ ਭਰਾ ਠੀਕ ਆ, ਹੁਣ ਜਾ ਟਾਈਮ ਨਾਲ ਘਰੇ ਫਿਰ ਟਾਈਮ ਨਾਲ।
ਹਾਂ, ਨਾਲੇ ਤੇਰਾ ਤੁਹਾਡਾ ਵੀਰ ਬਹੁਤ ਬਹੁਤ ਧੰਨਵਾਦ ਯਾਰ।
ਉਹ ਲੈ ਲੈ ਦੱਸ ਭਰਾਵਾ, ਲੈ
ਚੰਗਾ ਗੁੱਗੂ ਬਾਈ।
ਇਹ ਤਾਂ ਗਿਆ ਹੀ ਨਹੀਂ, ਮੈਂ ਤੇ ਆ ਗਿਆ ਸੀ ਕਾਕਾ, ਮੈਂ ਤੇ
ਫੋਨ ਜਿਹੜੇ
ਚੱਲ ਕੋਈ ਗੱਲ।
ਕਾਕਾ
ਫੋਨ ਲੱਗਦੇ ਨੇ ਫੋਨ, ਉਹ ਵੀ ਹੁੰਦਾ ਵਾ, ਬੰਦੇ ਫੋਨ ਲਾਤਾ ਬੰਦੇ ਆਦਲ ਤਾਂ ਫੋਨ ਕੀਤਾ ਨਾ।
ਆਓ। ਚੱਲ ਤੇਰਾ ਵੀ ਧੰਨਵਾਦ, ਇਹਦਾ ਵੀ ਲਾਤਾ
ਚੱਲ ਬਹੁਤ ਬਹੁਤ
ਧੰਨਵਾਦ ਨਹੀਂ
ਵਿੱਚੇ ਹੀ।
ਤੇਰਾ ਵੀ ਬਹੁਤ ਹੈ।
ਕਹਿੰਦਾ, ਵੈਸੇ ਗੱਲ ਕਰਦਾ, ਬਾਕੀ ਨਜ਼ਾਰੇ ਲੈ ਜਾ ਕੇ ਖਵਾ ਚਾਕਲੇਟਾਂ।
ਚੱਲ ਠੀਕ।
ਚੱਲ ਜਾ, ਲੈ ਜਾ ਰੇਂਜ ਰੋਵਰ ਆਪਦੀ।
ਕਿਵੇਂ ਜਾਣਾ ਪਹਿਲਾਂ ਦੱਸ, ਰੋਕੇ ਉਹਦੇ ਆ, ਉਰੇ ਆ, ਫੁੱਲ ਕੱਢ, ਮੈਨੂੰ ਦੱਸ ਮੈਂ ਕਿਵੇਂ ਸਮਝਾਇਆ ਤੈਨੂੰ।
ਮੰਨ
ਹਾਂ, ਮੈਂ
ਨਹੀਂ ਐ ਨਹੀਂ, ਮੈਂ ਮੇਰੇ ਘਰ ਵਾਲੀ ਨਹੀਂ, ਮੈਂ ਤੂੰ ਮੇਰੀ ਘਰ ਵਾਲੀ, ਤੂੰ ਦੇ
ਲਾ ਇਹ ਤੇਰੀ ਘਰ ਵਾਲੀ ਆ, ਮੰਨ ਲਾ ਇਹ ਤੇਰੀ ਘਰ ਵਾਲੀ ਆ, ਪਲੀਜ਼। ਲੰਮੀ ਹਾਂ, ਮੰਨ ਲਾ ਮੋਟਾ ਇਹ ਤੇ ਹਾਂ, ਚੱਲ ਚੱਲ ਮੰਨ ਲਾ, ਮੰਨ ਲਾ ਇਹ ਰਾਜੂ ਆ ਤੇ ਤੂੰ ਇਹਦੀ ਘਰ ਵਾਲੀ।
ਤੂੰ ਲੈ ਇੱਧਰ ਫੜਾ
ਫੋਨ ਫੁੱਲ ਫੜਾ।
ਆ, ਫੜ ਮੜਾ
ਠੀਕ, ਸਮਝਾ ਦੇ ਨਾਲੇ ਮੈਨੂੰ।
ਚੱਲ।
ਸਮਝਾਉਣਾ ਤੂੰ ਪਹਿਲਾਂ ਲੈ ਜਾਣਾ, ਉਹ ਬੋਲੋਗੇ ਕੀ ਲੈ ਕੇ ਆਏ ਮੇਰੇ ਲਈ ਹਨਾ, ਕਹੂਗੀ ਕਿ ਨਹੀਂ
ਅੱਛਾ।
ਨਹੀਂ, ਏਦਾਂ ਉਹਨਾਂ ਨੂੰ ਵੀ ਪਤਾ ਹੀ ਨਹੀਂ ਹੋਣਾ ਉਹਨੂੰ ਕਿ
ਪਤਾ ਦੱਸਿਆ ਨਹੀਂ ਨਾ।
ਨਾ, ਮੈਂ ਦੱਸ ਨਹੀਂ ਦੱਸਿਆ ਨਹੀਂ ਮੈਨੂੰ ਜਾਣ।
ਇਹ ਵੇਖ ਲੈ, ਇਹਨੂੰ ਯਾਦ ਆ ਨਾ, ਇਹ ਤਿਆਰ ਹੀ ਆ।
ਫਿਰ ਤੂੰ ਐ ਜਾਣਾ ਪਹਿਲਾਂ, ਐ ਜਾ ਕੇ ਨਾ ਇਧਰ ਵੇ, ਐ ਜਾ ਕੇ ਪਹਿਲਾਂ ਐ ਗੋਡਾ ਲਾ ਕੇ ਐ ਫੜ, ਐ ਫੜ ਕੇ ਨਾਲ ਹੀ
ਠੀਕ।
ਨਾ ਕਰੀ, ਤੂੰ ਕਹ ਮੈਨੂੰ ਚਿੱਤਰ ਨਾ ਪਵਾ ਦਿਓ।
ਨਾਲ ਹੀ ਐ ਘੁਮਾ ਦੇ। ਇਹ ਐ ਖੁਸ਼ ਰਹੋ, ਨਜ਼ਾਰੇ ਲਓ ਯਾਰ, ਨਿੱਕੇ ਨਿੱਕੇ ਖੁਸ਼ੀਆਂ ਨਾ ਸਾਨੂੰ ਖੁਸ਼ੀ ਹੁੰਦੀ ਯਾਰ ਹਨਾ ਇਹ ਚੀਜ਼ਾਂ ਦੀ ਯਾਰ।
ਆ ਜ਼ਿੰਦਗੀ ਨਜ਼ਾਰੇ ਨਹੀਂ ਨਹੀਂ ਲਿਆ, ਸਾਨੂੰ ਚੇਤਾ ਭੁੱਲ ਗਿਆ।
ਮੈਂ ਬਹੁਤ ਖੁਸ਼ ਤੁਸੀਂ ਯਾਰ ਮੇਰੇ ਕਹਿਣ ਤੇ ਯਾਰ, ਚੱਲ ਇੰਨਾ ਹੀ।
ਕੋਈ ਮਸਲਾ ਨਹੀਂ, ਤੇਰੇ ਕਹਿ ਚੀਜ਼ਾਂ ਤੂੰ ਸਾਡੇ ਕਹਿ ਤੇ ਨਹੀਂ ਰਾਜੂ ਆਹ ਕਰ ਆਈ ਜਾ ਕੇ।
ਉਹ ਤੂੰ ਕਹਿਣਾ ਸਾਨੂੰ ਕਿਹੜਾ ਪਤਾ ਲੱਗਾ ਯੂਨੀਵਰਸਿਟੀ ਆ, ਤੈਨੂੰ ਕਹਿਣੇ ਪੈਣੇ ਤੈਨੂੰ।
ਤੂੰ ਕਿਹਾ ਮੈਨੂੰ, ਕਹਿੰਦਾ ਮੇਰਾ ਮਜ਼ਾਕ ਨਾ ਉਡਾਈਂ, ਮੈਂ ਗੱਲ ਦੱਸਦਾ।
ਗੱਲ ਤਾਂ ਹਾਂ
ਮੈਂ ਨਾਲ ਦਰਸ਼ਨ ਹੱਸੀ ਜਾਵੇ, ਮੱਝ ਥੱਲੇ ਬੈਠਾ।
ਨਹੀਂ ਮਜ਼ਾਕ ਨਹੀਂ ਆ, ਖੁਸ਼ੀਆਂ ਕੋਈ ਖੁਸ਼ ਹੋਏ ਸਗੋਂ ਇਹ ਚੀਜ਼ ਸੁਣ ਕੇ ਖੁਸ਼ ਹੋਏ ਸਗੋਂ ਯਾਰ। ਗੁੱਗੂ ਕਹਿੰਦਾ ਆਪਾਂ ਲੈ ਕੇ ਆਉਣਾ ਯਾਰ, ਕਹਿੰਦਾ ਯਾਰ ਨਜ਼ਾਰੇ ਲਓ।
ਹਾਂ ਚੱਲ ਠੀਕ ਆ, ਓਕੇ ਬਾਏ, ਠਾ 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 ਠਾ।
ਚੱਲ ਚੰਗਾ ਬਾਈ।
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਜੇ ਵਲੌਗ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਣੀਆਂ ਨਿੱਕੀਆਂ ਵੀਡੀਓ ਵੇਖਣ ਵਾਸਤੇ ਆਪਣਾ ਇੰਸਟਾਗ੍ਰਾਮ ਹੈਗਾ ਬਲਕਰਨ157 ਤੇ ਸਨੈਪਚੈਟ ਹੈਗੀ sandhuhuni22।